ਹਾਂਜੀ ਦੋਸਤੋ, ਅੱਜ ਪਹੁੰਚੇ ਹਾਂ ਜੀ ਪਿੰਡ ਸਹਿਣਾ ਖੇੜਾ ਇੱਕ ਮਿਹਨਤੀ ਨੌਜਵਾਨ ਕੋਲ, ਜਿਹੜਾ ਬਾਈ ਸਰਕਾਰੀ ਜੌਬ ਵੀ ਕਰਦਾ ਹੈਗਾ ਪਰ ਨਾਲ ਨਾਲ ਖੇਤੀਬਾੜੀ ਦਾ ਸ਼ੌਂਕ ਵੀ ਰੱਖਦਾ। ਇਸ ਸ਼ੌਂਕ ਨੂੰ ਆਪਣੇ ਤੱਕ ਸੀਮਿਤ ਨਹੀਂ ਰੱਖਿਆ। ਬਹੁਤ ਵਧੀਆ ਕੁਆਲਿਟੀ ਦੀਆਂ ਪਨੀਰੀਆਂ ਤਿਆਰ ਕਰਕੇ ਬਾਈ ਆਪਣੇ ਇਲਾਕੇ ਦੇ ਵਿੱਚ ਕਿਸਾਨਾਂ ਨੂੰ ਵੰਡਦਾ ਹੈਗਾ। ਤੇ ਆਪਾਂ ਗੱਲ ਕਰੀਏ ਮਲੋਟ ਇਲਾਕੇ ਦੀ ਤਾਂ ਬਾਈ ਦਾ ਬਹੁਤ ਵਧੀਆ ਨਾਮ ਆ, ਤੁਸੀਂ ਇਹਨਾਂ ਦੀਆਂ ਵੀਡੀਓ ਦੇਖੀਆਂ ਹੋਣਗੀਆਂ। ਅੱਜ ਪਹੁੰਚਿਆ ਬਾਈ ਗੁਰਸੇਵਕ ਕੋਲ ਪਿੰਡ ਸਹਿਣਾ ਖੇੜਾ ਤੇ ਬਾਈ ਦੀ ਪਨੀਰੀ ਹੁਣ ਤਿਆਰ ਆ ਪਿਆਜ਼ ਦੀ। ਜਿਹੜੇ ਭਰਾ ਉਡੀਕੀ ਜਾਂਦੇ ਸੀਗੇ, ਅੱਜ ਵੀਡੀਓ ਬਣਾ ਰਹੇ ਆ। ਜਾਣਕਾਰੀ ਲੈਂਦੇ ਆ ਬਾਈ ਤੋਂ ਕਿਹੜੀ ਵੈਰਾਈਟੀ ਆ, ਕਿਵੇਂ ਲੱਗਦੀ ਆ, ਤੇ ਤੁਹਾਨੂੰ ਪਨੀਰੀ ਵੀ ਦਿਖਾਵਾਂਗੇ ਕਿਵੇਂ ਦੀ ਪਟਾਈ ਚੱਲ ਰਹੀ ਆ। ਗੁਰਸੇਵਕ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਜਗਮੀਤ, ਕੀ ਹਾਲ ਹੈ?
ਕੀ ਹਾਲ ਚਾਲ ਆ ਜੀ?
ਠੀਕ ਹੋ?
ਹਾਂਜੀ ਹਾਂਜੀ, ਵਧੀਆ।
ਚਲੋ ਸਵਾਗਤ ਹੈ ਤੁਹਾਡਾ ਬਾਈ YOUNG FARMER ਦਾ।
ਧੰਨਵਾਦ ਬਾਈ।
ਤੇ ਤੁਸੀਂ ਵੀ ਕਿਸਾਨਾਂ ਦੀਆਂ ਜਾਂ ਹੋਰ ਜਿਹੜੇ ਅਗਾਂਹ ਵਧੂ ਕਿਸਾਨ ਹੈ ਜਾਂ ਪਸ਼ੂ ਪਾਲਕ ਆ, ਉਹਨਾਂ ਦੀਆਂ ਵੀਡੀਓ ਕਰਦੇ ਰਹਿੰਦੇ ਹੋ, ਤੇ ਜਿਹਦੇ ਨਾਲ ਇੱਕ ਨਵੀਂ ਚਟਕ ਜਿਹੜੀ ਸਮਾਜ ਦੇ ਵਿੱਚ ਨਵੀਂ ਪਨੀਰੀ ਨੂੰ ਲੱਗਦੀ ਹੈ ਵੀ ਉਹ ਇਸ ਪਾਸੇ ਖੇਤੀ ਦੇ ਨਾਲ ਸਹਾਇਕ ਧੰਦਿਆਂ ਵੱਲ ਤੇ ਖੇਤੀ ਵੱਲ ਉਤਸ਼ਾਹਿਤ ਹੁੰਦੇ ਆ।
ਹਾਂਜੀ ਜੀ ਬਾਈ, ਹੁਣ ਕਿੰਨੇ ਏਕੜ ਹੈਗਾ ਆਪਣੇ ਕੋਲੇ ਜਗ੍ਹਾ ਸਾਰੀ?
ਆਪਣੇ ਕੋਲੇ ਇਸ ਵਾਰ 1 ਏਕੜ ਹੈ ਜੀ।
1 ਏਕੜ ਹੈ ਜੀ।
ਹਾਂਜੀ, ਆਪਾਂ 2 ਕਨਾਲ ਤੋਂ ਸਟਾਰਟ ਕੀਤਾ।
ਤੇ ਸਾਰਾ ਪਕਾਵਾਂ ਪਿਆਜ਼ ਹੀ ਲਾਉਣੇ ਹੋ?
ਸਾਰਾ ਪਕਾਵਾਂ ਦੇਸੀ ਪਿਆਜ਼ ਬਾਈ।
ਠੀਕ ਹੈ ਬਾਈ।
ਹਾਂਜੀ
ਬਾਈ ਦੇਖਿਆ ਹੈਗਾ ਆਪਾਂ ਵੀ ਪਨੀਰੀ ਤੁਹਾਡੀ ਬਹੁਤ ਵਧੀਆ, ਮੁੱਢ ਮੱਢ ਬਹੁਤ ਮੋਟੇ ਆ ਹਨਾ। ਨਹੀਂ, ਆਮ ਜਿਹੜੀ ਬਾਜ਼ਾਰਾਂ ਦੇ ਵਿੱਚ ਪਨੀਰੀ ਮਿਲਦੀ ਆ ਬਰੀਕ ਬਹੁਤ ਹੁੰਦੀ ਆ, ਲੈ ਆਉਣੇ ਆਪਾਂ ਨਿਬੜਦਾ ਕੁਛ ਨਹੀਂ ਹੈਗਾ।
ਹਾਂਜੀ ਬਾਈ ਜੀ। ਜੀ ਬਾਈ,
ਤੇ ਇਹ ਕਿਹੜੀ ਵੈਰਾਈਟੀ ਹੁੰਦੀ ਆ ਤੇ ਕਿੰਨੇ ਦਿਨਾਂ 'ਚ ਤਿਆਰ ਹੁੰਦੀ ਆ, ਥੋੜਾ ਪ੍ਰੋਸੈਸ ਦੱਸੋ ਇਹਦਾ।
ਇਹ ਬਈ ਵੈਰਾਈਟੀ ਆਪਣੀ ਦੇਸੀ ਪਿੰਕ ਪਿਆਜ਼ ਹੈ ਇਹ, ਤੇ ਪਨੀਰੀ ਤਿਆਰ ਕਰਨ ਤੇ 60 ਦਿਨ ਲੱਗਦੇ ਆ ਪੂਰੇ।
ਜੀ। ਹਾਂਜੀ।
ਉਹ ਜਿਹੜੀ ਪਨੀਰੀ ਆਪਾਂ ਕਹਿ ਦਿੰਦੇ ਹਾਂ ਮੁੱਢ ਨਹੀਂ ਤਿਆਰ ਹੁੰਦਾ ਜਾਂ ਉੱਪਰੋਂ ਉਹਦੀ ਜਿਹੜੀ ਇੰਨੀ ਸਾਰੀ ਜਿਹੜਾ ਟੂਸਾ ਹੁੰਦਾ ਮੱਚਿਆ ਹੁੰਦਾ ਜਾਂ ਪੀਲਾ ਹੁੰਦਾ, ਉਹ ਕੀ ਹੁੰਦਾ ਬਈ ਉਹ ਮਾਲੀ ਵਗੈਰਾ ਤਿਆਰ ਕਰਦੇ ਆ।
ਹੂੰ ਹੂੰ
ਇੱਕ ਤਾਂ ਬੀ ਬਹੁਤ ਸਸਤਾ ਤੇ ਮਾੜਾ ਪਾਇਆ ਹੁੰਦਾ, ਦੂਜਾ ਕੀ ਹੁੰਦਾ ਉਹਦੀ ਉਨੀ ਸਾਂਭ ਸੰਭਾਲ ਨਹੀਂ ਕਰਦੇ।
ਜੀ ਬਾਈ।
ਇੱਕ ਉਹਨਾਂ ਨੂੰ ਇਹ ਹੁੰਦਾ ਵੀ ਹੁਣ ਨਾ ਕੁਛ ਆਪਣੇ ਫਾਰਮਰ ਵੀ ਕਾਹਲ ਕਰਦੇ ਆ ਵੀ ਛੇਤੀ ਛੇਤੀ ਲਾ ਲਓ, ਟਾਈਮ ਨਹੀਂ ਦੇਖਦੇ।
ਬਿਲਕੁਲ।
ਤਾਂ ਜਿਹੜਾ ਸਹੀ ਟਾਈਮ ਹੀ ਜਿਹੜਾ ਹੈਗਾ ਉਹ 15-18 ਦਸੰਬਰ ਤੋਂ ਬਾਅਦ ਹੈ। ਅਸੀਂ ਮੋਸਟਲੀ 19-20 ਨੂੰ ਸ਼ੁਰੂ ਕਰਦੇ ਹਾਂ ਤੇ ਅੱਜ ਲਗਭਗ 19 ਤਰੀਕ ਹੈ ਤੇ ਪਹਿਲਾ ਦਿਨ ਹੀ ਆਪਣਾ।
ਹਾਂਜੀ, ਅੱਜ ਪਹਿਲੇ ਦਿਨ ਪਟਾਈ ਸ਼ੁਰੂ ਕੀਤੀ ਆ।
ਹਾਂ, ਉਹ ਬਸ ਕੱਚੀ ਪਟਾਈ ਕਰਕੇ ਹੁੰਦਾ ਜੀ।
ਪਨੀਰੀ ਵੀ ਦਿਖਾ ਦਈਏ ਬਾਈ ਆਪਾਂ, ਕੁਆਲਿਟੀ ਦਿਖਾ ਦਈਏ ਤੁਹਾਡੀ ਪਨੀਰੀ ਦੀ। ਆ ਜਾਓ ਹਨਾ, ਆਹ ਦੇਖ ਲਓ ਬਾਈ ਪਨੀਰੀ ਆ ਜਿਹੜੀ, ਇਹ ਜੀ ਪਨੀਰੀ ਬਾਜ਼ਾਰਾਂ 'ਚੋਂ ਨਹੀਂ ਮਿਲਦੀ।
ਹਾਂ ਬਾਈ, ਕੋਈ ਨਹੀਂ, ਚੱਕ ਲਓ।
ਜਿਵੇਂ ਬਾਈ ਨੇ ਦੱਸਿਆ ਵੀ ਭੂਕ ਤੋਂ ਸੁੱਕ ਜਾਂਦੀ ਆ, ਇਹ ਬਾਈ ਐਂਡ ਤੱਕ ਹਰੀ ਆ ਦੇਖੋ ਹਨਾ। ਬਾਈ ਨੇੜੇ ਕਰਕੇ ਦਿਖਾ ਦਿਓ, ਮੋਟੀ ਪਨੀਰੀ ਆ ਪੂਰੀ।
ਬਿਲਕੁਲ ਬਾਈ ਜੀ, ਐਂਡ ਤੱਕ ਬਾਈ ਜਮਾਂ ਐਨ ਪੂਰੀ ਮੋਟੀ ਤੇ ਹਰੀ ਪਨੀਰੀ ਹੋਊਗੀ।
ਇਹ ਉਹ ਵੈਰਾਈਟੀ ਆ ਬਾਈ ਪਿਆਜ਼ ਦੀ ਜਿਹੜੀ ਕਹਿੰਦੇ ਆ ਵੀ ਸੇਵਾ ਘੱਟ ਕਰਨੀ ਪੈਂਦੀ ਹੈ, ਜੇ ਸੇਵਾ ਜ਼ਿਆਦਾ ਕਰੋਗੇ ਗੰਢਾ ਵੱਡਾ ਬਹੁਤ ਹੋ ਜਾਂਦਾ।
ਤੇ ਬਾਈ ਇਹਨੂੰ ਗੋਡੀ ਨਹੀਂ ਪਾਉਣੀ ਪੈਂਦੀ, ਪਹਿਲੀ ਗੱਲ ਤਾਂ ਇਹ ਹੈ।
ਅੱਛਾ ਬਾਈ।
ਆਪਣੇ ਕੋਲੇ ਜਿਹੜੇ ਵੀ ਕਿਸਾਨ ਲੱਗੇ ਆ ਬਾਈ ਪੱਕੇ ਆ, ਆਪਾਂ ਉਹਨਾਂ ਨੂੰ ਨਾਲ ਪੂਰਾ ਪ੍ਰਬੰਧ ਕਰਕੇ ਦਿੱਤਾ ਵੀ ਸਾਡੇ ਗੰਢੇ ਨੂੰ ਗੁੱਡ ਨਹੀਂ ਪਾਉਣੀ।
ਹੂੰ, ਠੀਕ ਹੈ ਬਾਈ।
ਵੈਸੇ ਤਾਂ ਬਾਈ ਕਿਸੇ ਨੂੰ ਨਹੀਂ ਪਾਉਣੀ ਚਾਹੀਦੀ।
ਆਮ ਤਾਂ ਆਪਣੇ ਇਹ ਧਾਰਨਾ ਬਣੀ ਆ ਵੀ ਗੋਡੀ ਤੋਂ ਬਿਨਾਂ ਲਸਣ ਗੰਢਾ ਹੁੰਦਾ ਨਹੀਂਗਾ, ਤੇ ਤੁਸੀਂ ਕਹਿੰਦੇ ਹੋ ਗੁੱਡ ਨਹੀਂ ਪਾਉਣੀ ਹਨਾ, ਇਹ ਫਿਰ ਵਧੀਆ ਹੋ ਜਾਂਦਾ ਤਿਆਰ ਇਸ।
ਜਗਮੀਤ ਫਿਰ ਇੱਕ ਵਾਰੀ ਫੇਰ ਚੱਕਣੀ ਪਊ ਪਨੀਰੀ, ਮਾੜੀ ਜਿਹੀ ਚੱਕੀ।
ਅੱਛਾ ਲਓ ਬਾਈ।
ਹੁਣ ਬਈ ਆਹ ਦੇਖਿਓ ਇਹਦੀਆਂ ਜੜਾਂ ਮਾੜਾ ਜਿਹਾ ਦਿਖਾਓ ਵੀ ਹੁਣੇ ਹੀ ਇੰਨੀਆਂ ਜੜਾਂ ਹੈ, ਠੀਕ ਹੈ।
ਹਾਂਜੀ।
ਜਦੋਂ ਇਹ ਇੱਕ ਮਹੀਨੇ ਦਾ ਹੋ ਗਿਆ ਤੇ ਆਹ ਜੜ੍ਹਾਂ ਇੱਥੇ ਆ ਜਾਣੀਆਂ।
ਬਿਲਕੁਲ।
ਠੀਕ ਹੈ, ਤੇ ਉੱਪਰ ਨੂੰ ਵੀ ਜਾਣੀ ਹੈ।
ਹਾਂਜੀ।
ਜਦੋਂ ਆਪਾਂ ਰੰਬੀ ਮਾਰੀ ਤੇ ਰੰਬੀ ਨੇ ਜੜ੍ਹਾਂ ਆਹ ਕਰਤੀਆਂ ਡੈਮੇਜ, ਤੇ ਖੁਰਾਕ ਕਿਹਨੇ ਲੈਣੀ ਸੀ?
ਕੱਟ ਦੇਣੀ ਜੜ੍ਹਾਂ ਨੇ ਜੀ।
ਜੜ੍ਹਾਂ ਦੀ। ਆਪਾਂ ਜਿਹਦੇ ਜੜ੍ਹਾਂ 'ਚ ਕਹਿੰਦੇ ਦਾਤੀ ਫੇਰਦੇ, ਉਹ ਤਾਂ ਉਹੀ ਖਤਮ ਹੋ ਜਾਂਦਾ।
ਹੂੰ।
ਉਹੀ ਗੱਲ ਪਿਆਜ਼ ਨਾਲ ਹੈ। ਪਿਆਜ਼ ਦਾ ਸਾਈਜ਼ ਨਾ ਬਣਨ ਦਾ ਕਾਰਨ ਹੀ ਰੰਬੀ ਹੈ।
ਓਕੇ।
ਕਦੇ ਵੀ ਰੰਬੀ ਨਹੀਂ ਲਾਉਣੀ ਚਾਹੀਦੀ। ਪਹਿਲੀ ਗੱਲ ਇਹਦੀ ਨਾ ਥੋੜ੍ਹੀ ਬਹੁਤ ਦਵਾਈਆਂ ਆਉਂਦੀਆਂ, ਮਤਲਬ ਮੈਂ ਇਹ ਨਹੀਂ ਕਹਿੰਦਾ ਬੜੇ ਕੈਮੀਕਲ ਆ ਉਹ, ਕਿਉਂਕਿ ਜੇ ਆਪਾਂ ਕਹਿੰਦੇ ਆ ਵੀ ਆਪਾਂ ਉਹੋ ਜਿਹੇ ਕੋਈ ਗ੍ਰਾਮੋਕਸਾਨ ਜਾਂ ਉਹ ਤਾਂ ਖਤਰਨਾਕ ਹੋ ਸਕਦੀ ਹੈ।
ਹੂੰ ਹੂੰ। ਹਾਂਜੀ।
ਪੈਂਡੀਮੈਥਲਿਨ 38.7% ਦੀ ਜੇ ਆਪਾਂ ਲਾਉਣ ਸਾਰ ਸਪਰੇਅ ਕਰ ਦਿੰਦੇ ਆ ਤਾਂ 65 ਤੋਂ 70 ਦਿਨ ਕੋਈ ਕੱਖ ਵੈਸੇ ਨਹੀਂ ਹੁੰਦਾ।
ਹੂੰ। ਠੀਕ ਹੈ ਜੀ।
ਉਹਦੇ ਮੇਨ ਆਪਾਂ ਗੁੱਡ ਪਾਉਣੇ ਹੁੰਦੇ ਵੀ ਘਾਹ ਹੋ ਜਾਂਦਾ, ਕੱਖ ਹੋ ਜਾਂਦੇ ਆ, ਉਹਦਾ ਹੱਲ ਹੋ ਗਿਆ ਤੇ ਫਿਰ ਆਪਾਂ ਨੂੰ ਲੋੜ ਨਹੀਂ।
ਹੂੰ। ਲੋੜ ਹੀ ਨਹੀਂ ਗਾ।
ਹਾਂ,
ਬਾਕੀ ਇੰਨਾ ਕਿਸੇ ਕੋਲੇ ਸਮਾਂ ਨਹੀਂ, ਆਪਾਂ ਸਾਰੇ ਚੱਲਦੇ ਹੀ ਆ ਯਾਰ, ਗੋਡੀ ਪਾਉਣੀ ਨਾ ਪਵੇ, ਕੋਈ ਸ਼ੀਟ ਪਾਉਣ ਦਾ, ਕੋਈ ਪਰਾਲੀ ਤੂੜੀ, ਬਹੁਤ ਹੱਲ ਕਰਦੇ ਆ।
ਬਿਲਕੁਲ ਜੀ।
ਤੇ ਬਾਈ ਇਹ ਹੁਣ ਜਿਹੜੀ ਸ਼ੁਰੂ ਕੀਤੀ ਆ ਪਨੀਰੀ ਆਪਾਂ, ਇਹ ਕੀ ਹਿਸਾਬ ਤੁਸੀਂ ਦਿੰਦੇ ਹੋ, ਮਰਲੇ 'ਚ ਕਿੰਨੀ ਕੁ ਪਨੀਰੀ ਪੈ ਜਾਂਦੀ ਹੈ?
ਹਾਂਜੀ, ਇਹ ਬਈ ਲਗਭਗ ਜਿਹੜੀ ਹੈਗੀ ਆਪਾਂ 3 ਫੁੱਟ ਬਾਏ 1 ਫੁੱਟ ਦਾ ਜਿਹੜਾ ਰੇਟ ਆ 100 ਰੁਪਈਆ ਹੈ, ਤੇ ਜਿਹੜੀ 2 ਫੁੱਟ ਜਗ੍ਹਾ ਨਾਲ ਇਹ ਇੱਕ ਮਰਲਾ ਲੱਗ ਜਾਂਦਾ।
ਅੱਛਾ ਜੀ। 200 ਦੀ ਪਨੀਰੀ ਨਾਲ।
200 ਰੁਪਈਏ ਦੀ ਪਨੀਰੀ ਨਾਲ ਇੱਕ ਮਰਲਾ ਲੱਗਦਾ।
ਤੇ ਮਰਲੇ 'ਚੋਂ ਗੰਢੇ ਚੰਗੇ ਲੱਗ ਜਾਣ, ਕਿੰਨੇ ਕੁ ਹੋ ਜਾਂਦੇ ਆ ਬਾਈ, ਸਾਂਭਣ ਵਾਲਾ ਬੰਦਾ ਹੋਵੇ ਜੀ?
ਮਰਲੇ ਚੋਂ ਬਈ ਸਾਂਭਣ ਵਾਲਾ ਤਾਂ ਸਾਡੇ ਪੂਰਨ ਲਾਉਂਦਾ ਹੁੰਦਾ, ਉਹਦੀ ਮੇਰੇ ਚੈਨਲ ਬਰਾੜ ਫਾਰਮਿੰਗ ਸਹਿਣਾ ਖੇੜਾ ਦੇ ਵੀਡੀਓ ਹੀ ਪਈ ਆ ਔਨ ਰਿਕਾਰਡ। ਐਂ ਤਾਂ ਹੈ ਨਹੀਂ ਉਹਨੂੰ ਕਹਿ ਤਾ ਵੀ ਭਾਈ ਐਂ ਬੋਲੀ ਹਨਾ, ਸਿਆਣਾ ਬੰਦਾ।
ਹਾਂਜੀ ਹਾਂਜੀ ਹਾਂਜੀ।
ਉਹ 3.5 ਮਣ ਕਹਿੰਦਾ ਵੀ ਇੱਕ ਮਰਲੇ ਚੋਂ ਮੇਰੇ ਗੰਢੇ ਨਿਕਲੇ ਸੀਗੇ।
ਠੀਕ ਹੈ ਜੀ।
ਤੇ ਰਾਜਸਥਾਨ ਤੋਂ ਸਾਡਾ ਬਾਈ ਆਉਂਦਾ ਹੁੰਦਾ, ਉਹ ਕਹਿੰਦਾ ਸੀ ਬਾਈ ਮੈਂ ਕਹਿੰਦਾ 10 ਕਿੱਲੋ ਪਨੀਰੀ ਲਗਿਆ ਸੀ। ਮੈਂ ਕਿਹਾ ਵੀ ਕਿੰਨੇ ਕੁ ਹੋ ਗਏ? ਕਹਿੰਦਾ ਯਾਰ ਸਾਡੇ ਹਲੇ ਵੀ ਪੁਰਾਣਾ ਗੱਡਾ ਰੱਖਿਆ, ਗੱਡਾ ਭਰ ਗਿਆ।
ਹਾਂ।
ਮੈਂ ਕਿਹਾ ਐ ਨਹੀਂ, ਸਾਨੂੰ ਸਹੀ ਅੰਦਾਜ਼ਾ ਦੱਸ।
ਅੱਛਾ। ਤੇ ਮਰਲੇ 'ਚੋਂ ਕੁਆਂਟਲ ਕੁ ਹੋ ਜਾਂਦੇ ਆ ਮੋਟਾ ਮੋਟਾ।
ਉਹ ਕਹਿੰਦਾ ਵੀ 1 ਕਿੱਲੋ ਪਨੀਰੀ ਤੋਂ 1 ਕੁਇੰਟਲ ਗੰਢੇ ਹੋਏ।
ਅੱਛਾ।
ਰਿਕਾਰਡ ਇਹ ਹੈ, ਮੈਂ ਨਹੀਂ ਕਹਿੰਦਾ ਸਾਰਿਆਂ ਦੀ, ਪਰ ਰਿਕਾਰਡ ਇਹ ਹੈ, ਪਰ ਬਿਲਕੁਲ ਦੇਸੀ ਖਾਦ ਨਾਲ।
ਹੂੰ। ਅੱਛਾ।
ਮਤਲਬ ਕੁੱਲ ਮਿਲਾ ਕੇ ਬਾਈ ਬਹੁਤ ਵਧੀਆ ਝਾੜ ਹੈ।
ਠੀਕ ਹੈ ਬਾਈ। ਤੇ ਇਹ ਬਾਈ ਪਨੀਰੀ ਕਿਸੇ ਨੇ ਲੈਣੀ ਹੈ, ਕਿੱਥੇ ਆਉਣਾ ਪਊਗਾ?
ਪਨੀਰੀ ਲੈਣ ਵਾਸਤੇ ਬਾਈ ਆਪਣਾ ਪਿੰਡ ਸਹਿਣਾ ਖੇੜਾ, ਤਹਿਸੀਲ ਮਲੋਟ, ਜ਼ਿਲ੍ਹਾ ਮੁਕਤਸਰ, ਨੇੜੇ ਬਾਦਲ ਲੰਬੀ ਲਾ ਲਓ, ਖੁੱਡੀਆਂ ਤੋਂ ਨਾਲ ਹੀ ਸਹਿਣਾ ਖੇੜਾ ਪਿੰਡ ਹੈ।
ਹਾਂਜੀ।
ਤੇ ਸਹਿਣੇ ਖੇੜੇ ਤੋਂ ਮਣੀ ਵਾਲਾ ਰੋਡ ਦੇ ਉੱਤੇ ਆਪਣਾ ਫਾਰਮ ਹੈ ਬਾਈ।
ਠੀਕ ਹੈ ਜੀ। ਜਿਹੜੇ ਬਾਈ ਡੱਬਵਾਲੀ ਵਾਲੇ ਕਿਸਾਨ ਆ, ਉਹਨਾਂ ਨੂੰ ਵੀ ਬਹੁਤ ਨੇੜੇ ਆ, ਮਲੋਟ, ਡੱਬਵਾਲੀ, ਗਿੱਦੜਬਾਹਾ ਹਨਾ, ਇਹ ਸਾਰੇ ਪਿੰਡਾਂ ਨੂੰ ਆਪਾਂ ਕਹਿ ਲਈਏ ਵੀ ਨੇੜੇ ਪੈਂਦਾ, ਘੰਟੇ ਅੱਧੇ ਘੰਟੇ ਤੁਸੀਂ ਆ ਸਕਦੇ ਹੋ ਤੇ ਆਪਦਾ ਸ਼ਾਮ ਤੱਕ ਪਨੀਰੀ ਲਾ ਸਕਦੇ ਹੋ ਇੱਕ ਦਿਨ ਚ ਲਿਜਾ ਕੇ, ਕਿਉਂਕਿ ਆਪਾਂ ਘਰੇ 2-4 ਮਰਲੇ ਲਾਉਣੇ ਹੁੰਦੇ ਆ।
ਹਾਂ ਹਾਂ
ਤੇ ਜੇ ਬਈ ਸੇਵਕ ਵੱਧ ਏਰੀਆ ਵਾਲਾ ਕਿਸਾਨ ਆ ਕੋਈ, ਕਿੱਲਾ ਅੱਧਾ ਕਿੱਲਾ ਲਾਉਣੀ ਆ ਹਨਾ, ਉਹਨੂੰ ਇਹ ਹੁੰਦਾ ਵੀ ਰੇਟ ਵੀ ਆਪਾਂ ਨੂੰ ਜਾਇਜ਼ ਮਿਲ ਜੇ ਤੇ ਗਾਰੰਟੀ ਹੋਵੇ ਵੀ ਪਨੀਰੀ ਵਧੀਆ ਹੋਊਗੀ।
ਹਾਂਜੀ ਜੀ। ਪਨੀਰੀ ਦੀ ਬਾਈ ਸਾਡੀ ਗੰਢੇਲ ਦੀ ਫੁੱਲ ਗਾਰੰਟੀ ਹੈ 100%, ਸਾਲ ਭਰ ਖਰਾਬ ਨਹੀਂ ਹੁੰਦਾ ਪਿਆ, ਜੋ ਸਾਡੀ ਫੁੱਲ ਜ਼ਿੰਮੇਵਾਰੀ ਹੋਊਗੀ।
ਹੂੰ। ਹਾਂਜੀ। ਜੀ।
ਪਰ ਉਹਦੇ 'ਚ ਇੱਕ ਗੱਲ ਹੈ ਵੀ ਉਹਨੂੰ ਅਸੀਂ ਇਕੱਲੀ ਪਨੀਰੀ ਨਹੀਂ ਦਿੰਦੇ, ਸਾਰੀ ਗਾਈਡੈਂਸ ਦੇਵਾਂਗੇ, ਉਹ ਸਾਡੇ ਹਿਸਾਬ ਨਾਲ ਚੱਲੇ।
ਹੂੰ। ਠੀਕ ਹੈ।
ਕਿਉਂਕਿ ਆਮ ਕਣਕ ਝੋਨੇ ਵਾਲੇ ਕਿਸਾਨ ਦਾ ਹੱਥ ਟਿਕਿਆ ਹੁੰਦਾ ਯੂਰੀਆ ਤੇ ਬਈ, ਉਹਨੇ ਕੀ ਕਰਨਾ, ਗੱਟੇ ਭਰ ਭਰ ਪਾਤੇ।
ਹੂੰ।
ਮੰਨ ਲਓ ਕਣਕ 'ਚ ਆਮ ਹੀ ਕਿਸਾਨ 2 ਤੋਂ 3 ਗੱਟੇ ਪਾਉਣ ਲੱਗ ਗਏ, ਜੇ ਤੇ ਇੱਕ ਗੱਟਾ ਯੂਰੀਆ ਦਾ ਵੀ ਪਾਤਾ ਤੇ ਇਹ ਸਟਾਕ ਨਹੀਂ ਕਰ ਸਕਦੇ ਤੁਸੀਂ ਇਹਨੂੰ, ਕਿਉਂਕਿ ਉਹਦੇ ਨਾਲ ਨਾਈਟ੍ਰੋਜਨ ਨਾਲ ਜ਼ਿਆਦਾ ਨਾ ਇਹ 'ਚ ਪਾਣੀ ਹੋ ਜਾਂਦਾ, ਸੁੱਕਦਾ ਨਹੀਂ ਪਿਆਜ਼, ਤੇ ਫਿਰ ਉਹ ਛੇਤੀ ਜਾ ਕੇ ਖਰਾਬ ਹੋ ਜਾਂਦਾ ਹੈ।
ਹਾਂਜੀ। ਓਕੇ। ਹੂੰ। ਬਿਲਕੁਲ। ਗਲ ਗਲ ਜਾਂਦਾ ਜੀ।
ਹਾਂ
ਠੀਕ ਹੈ ਬਾਈ।
ਦੋਸਤੋ, ਬਾਈ ਕੋਲੇ ਇੱਕ ਵਾਰੀ ਆਇਓ, ਇਹਨਾਂ ਦੀਆਂ ਗੱਲਾਂ ਬਾਤਾਂ ਸੁਣਿਓ। ਇਹ ਨਹੀਂ ਵੀ ਪਨੀਰੀ ਵੇਚਤੀ ਤੇ ਗਏ ਤੁਸੀਂ, ਤੁਹਾਨੂੰ ਸਾਰੀ ਜਾਣਕਾਰੀ ਮਿਲੂਗੀ ਵਧੀਆ ਐਂਡ ਤੱਕ, ਪਿਆਜ਼ ਦੀ ਪਟਾਈ ਤੱਕ। ਬਾਈ ਵਰਗੇ ਆਪਦੇ ਪੇਜ ਤੇ ਵੀ ਦੱਸਦੇ ਰਹਿੰਦੇ ਆ। ਪੇਜ ਵੀ ਕੀ ਨਾਂ ਤੇ ਬਾਈ ਆਪਣਾ?
ਬਰਾੜ ਫਾਰਮਿੰਗ ਸਹਿਣਾ ਖੇੜਾ ਬਈ ਫੇਸਬੁੱਕ ਤੇ। ਤੇ ਨਾਲ ਆਪਾਂ ਜਿਹੜਾ ਕੋਈ ਕਨਾਲ ਤੋਂ ਉੱਤੇ ਵਾਲਾ ਜਿਹੜਾ ਵੀ ਕਿਸਾਨ ਆਉਂਦਾ, ਕਨਾਲ ਵਾਲਾ ਜਾਂ ਜ਼ਿਆਦਾ ਵਾਲਾ, ਉਹਨੂੰ ਪ੍ਰੋਪਰ ਨਾਲ ਇਕੱਲੀ ਪਨੀਰੀ ਨਹੀਂ, ਇੱਕ ਪਰਚੀ ਲਿਖ ਕੇ ਦਿੰਦੇ ਆ ਬਾਈ ਇੰਨੀ ਇੰਨੀ ਆਹ ਖਾਦ ਪਾਉਣੀ ਹੈ, ਇੰਨੇ ਟਾਈਮ ਤੋਂ ਪਾਣੀ ਲਾਉਣਾ, ਆਹ ਸਾਡਾ ਨੰਬਰ ਹੈ, ਸਾਡੇ ਨਾਲ ਸੰਪਰਕ ਰੱਖਣਾ, ਕਿਉਂਕਿ ਉਹ ਕਮਰਸ਼ੀਅਲ ਆ ਰਿਹਾ ਹੁੰਦਾ ਤੇ ਉਹਦਾ ਨਵਾਂ ਕਦਮ ਹੁੰਦਾ ਇਸ ਪਾਸੇ, ਤੇ ਜੇ ਉਹ ਪਹਿਲੇ ਗੇੜੇ ਉਹਨੂੰ ਆਪਾਂ ਨਾ ਗਾਈਡ ਕਰਾਂਗੇ ਤਾਂ ਉਹ ਫੇਲ ਹੋ ਜਾਊਗਾ, ਹਨਾ।
ਹਾਂਜੀ ਹਾਂਜੀ, ਹੂੰ, ਠੀਕ ਹੈ ਬਾਈ, ਠੀਕ ਹੈ ਜੀ।
ਤੇ ਜਿਹੜਾ ਛੋਟਾ ਕਿਸਾਨ ਹੈ ਉਹਨਾਂ ਨੂੰ ਕੋਈ ਬਾਹਲਾ ਕੁਛ ਪਾਉਣ ਦੀ ਲੋੜ ਨਹੀਂ, ਕਿਸੇ ਨੇ ਮਰਲਾ ਦੋ ਮਰਲੇ ਲਾਉਣੇ ਆ, ਸਿਰਫ ਰੂੜੀ ਖਾਦ ਪਾਓ ਇਹਦੇ 'ਚ।
ਹੂੰ,
ਘਰੇ ਖਾਣੇ ਆਪਾਂ ਕੋਈ ਇੰਨੇ ਕੋਈ ਕੈਮੀਕਲ ਤਾਂ ਵੈਸੇ ਕਿਸੇ ਨੂੰ ਨਹੀਂ ਪਾਉਣਾ ਚਾਹੀਦਾ, ਹਨਾ।
ਜੀ ਜੀ,
ਆਰਗੈਨਿਕ ਵੀ ਰੱਖਾਂਗੇ ਤਾਂ ਇਹ ਪੂਰਾ ਝਾੜ ਦੇਣਗੇ ਬਈ।
ਠੀਕ ਹੈ ਬਾਈ, ਠੀਕ ਹੈ ਬਾਈ, ਧੰਨਵਾਦ ਬਹੁਤ ਬਹੁਤ ਜਾਣਕਾਰੀ ਦੇਣ ਲਈ। ਤੇ ਧੰਨਵਾਦ ਦੋਸਤੋ, ਵੀਡੀਓ ਨੂੰ ਤੁਸੀਂ ਦੇਖਿਆ, ਜਿਨ੍ਹਾਂ ਨੂੰ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਬਾਈ ਨੂੰ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ।
ਠੀਕ ਹੈ ਬਾਈ ਜੀ,
ਧੰਨਵਾਦ।
ਸਤਿ ਸ਼੍ਰੀ ਅਕਾਲ ਬਾਈ।